ਦੇਖੋ ਕਲੰਗੀ ਆ ਰਹੀ ਇਹਨਾਂ ਤੇ, ਦੇਖੋ ਬਹੁਤ ਜ਼ਿਆਦਾ ਫਰਕ ਪੈ ਗਿਆ ਯਾਰ। ਦੇਖੋ ਹਾਈਟ ਵਾਈਜ਼ ਚੈੱਕ ਕਰੋ, ਇੱਧਰ ਕਿੱਧਰ ਵੜਦਾ ਹੁਣ, ਚੱਲ ਇੱਧਰ। ਖਾਓ ਵੀ ਖਾਓ ਖਾਓ। ਆਹ ਦੇਖੋ ਗਰੋਥ ਚੈੱਕ ਕਰੋ ਯਾਰ ਤੁਸੀਂ ਆਪਣੇ ਚੂਚੇ ਦੀ। ਜੱਟਪੁਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ। ਆਜੋ ਵਾਪਸ ਹੁਣ ਚੂਚੇ ਦਿਖਾਉਣੇ ਆ। ਵਲੌਗ ਸੌਰੀ ਯਾਰ ਲੇਟ ਆਏਗਾ ਜੀ। ਚੂਚੇ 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 ਕਰੋ ਚੈੱਕ ਬਾਬੇ ਆਪਣੇ ਚੂਚੇ। ਆ ਤੇਰੀ ਉਹ ਯਾਰ ਬਹੁਤ ਜ਼ਿਆਦਾ ਤੇਜ਼ ਹੋ ਗਏ ਪਹਿਲਾਂ ਨਾਲੋਂ। ਤੇ ਆਜੋ ਮੈਂ ਦਵਾ ਦਵਾ ਪਿੰਜਰਾ ਖੋਲਦਾ ਤੇ ਇਹਨਾਂ ਨੂੰ ਬਾਹਰੇ ਕੱਢਦੇ ਆ ਪਹਿਲਾਂ ਤਾਂ। ਹਾਂ ਕਿਉਂ ਜੀ, ਠੀਕ ਹੋ ਜੀ? ਹਲੋ ਬਾਬੇ ਕਰੋ ਚੈੱਕ ਆਪਣਾ ਚੂਚਾ, ਦੇਖੋ ਕਰੋ ਚੈੱਕ ਕਰੋ ਤੁਸੀਂ, ਬਹੁਤ ਘੈਂਟ ਹੋ ਗਿਆ ਦੇਖੋ। ਆ ਜਾ ਵੀ ਆ ਉਹ ਤੇਰੀ ਦੰਦੀਆਂ ਦੰਦੀਆਂ ਦੇਖਾ, ਦੇਖੋ ਆ ਦੰਦੀ ਦੇਖੋ ਕਿਵੇਂ ਵੱਢ ਰਿਹਾ, ਦੰਦੀ ਵੱਢ ਰਿਹਾ ਹੱਥ ਤੇ। ਦੇਖੋ ਆ ਦੇਖੋ ਕਰੋ ਚੈੱਕ ਜੀ, ਦੇਖੋ ਕਲੰਗੀ ਆ ਰਹੀ ਇਹਨਾਂ ਤੇ, ਦੇਖੋ ਬਹੁਤ ਜ਼ਿਆਦਾ ਫਰਕ ਪੈ ਗਿਆ ਯਾਰ। ਦੇਖੋ ਹਾਈਟ ਵਾਈਜ਼ ਚੈੱਕ ਕਰੋ, ਇੱਧਰ ਕਿੱਧਰ ਵੜਦਾ ਹੁਣ, ਚੱਲ ਇੱਧਰ। ਦੇਖੋ ਆ ਆ ਨਾ ਜਿਹੜੇ ਆ ਵਾਲੇ ਆ ਰਹੀ ਯਾਰ, ਇਹ ਬਹੁਤ ਬੜਾ ਦੰਦੀ ਬਹੁਤ ਬੜੀ ਵੱਢਦੇ ਇਹ, ਹੱਥ ਨਹੀਂ ਆਉਣ ਇਹ ਨਾ ਲੱਗਣ ਦੇ ਹੱਥ, ਦੰਦੀ ਬਹੁਤ ਜ਼ਿਆਦਾ ਭੈੜੀ ਵੱਢਦੇ ਆ। ਆ ਜਾ ਓਏ, ਆ ਦੇਖੋ ਦੰਦੀ ਸਾਰਿਆਂ ਨਾਲੋਂ ਫੇਵਰੇਟ ਹੈ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਵਿਚਾਰੀ ਬਹੁਤ ਸਿਆਣੀ ਹੈ, ਭਗਤਣੀ ਹੈ ਜਮਾਂ ਇੱਕ ਪੂਰੀ ਭਗਤਣੀ। ਆ ਲਓ ਥੱਲੇ ਆਤੀ ਆਪਾਂ। ਆ ਜਾਓ ਸਰ, ਤੁਸੀਂ ਵੀ ਆ ਜਾਓ, ਇੰਨਾ ਚਿਰ ਕਿਉਂ ਕਰੀ ਜਾਂਦੇ ਆ? ਹਾਂ ਹਾਂ ਬਹੁਤ ਚਾਲੂ ਆ ਮੁਰਗੀ। ਆ ਮੈਡਮ ਜੀ ਇੱਧਰ ਹੀ ਲੱਗੀ ਪਈ ਹੈ ਦੇਖਾਂ। ਉਹ ਬਾਹਰੇ ਕੱਢਤੇ ਆਪਾਂ ਤੇ ਬਾਰੀ ਆ ਹੁਣ ਇਹਨਾਂ ਨੂੰ ਫੀਡ ਪਾਉਣ ਦੀ। ਆ ਦੇਖੋ ਦੇਖਿਓ ਕਿਵੇਂ ਆਉਂਦੇ। ਆ ਜਾਓ ਆ ਜਾਓ ਆ ਜਾਓ ਆ ਜਾਓ। ਦੇਖਿਓ ਹੁਣ ਸਾਰੇ ਆ ਜਾਣਗੇ ਕੇਰਾਂ। ਆ ਤੇਰੀ ਹੁਣ ਉਹ ਵੀ ਆਉਣਗੇ। ਦੇਖੋ ਇਹ ਆ ਗਿਆ ਆ ਗਿਆ ਆ ਗਿਆ, ਲੱਗ ਗਿਆ। ਆ ਜਾਓ ਆ ਜਾਓ ਆ ਜਾਓ। ਮਿੰਟ 'ਚ ਸਭ ਸਾਫ਼ ਕਰ ਦੇਣੇ ਉਹਨੇ। ਜਿਹੜੇ ਮੇਰੇ ਵੀਰ ਕਮੈਂਟ ਕਰਦੇ ਯਾਰ ਘੈਂਟ ਘੈਂਟ ਸੋ ਮੱਚ, ਬਹੁਤ ਜ਼ਿਆਦਾ ਤੁਹਾਡਾ thank you ਹਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਕਿਵੇਂ ਤੁਸੀਂ ਜਾਨਵਰਾਂ ਨਾਲ ਗੱਲਾਂ ਕਰਦੇ ਹੋ, ਤੇ ਇਹ ਬਹੁਤ ਵਧੀਆ ਚੰਗੀ ਗੱਲ ਹੈ, ਜਾਨਵਰਾਂ ਨਾਲ ਗੱਲਾਂ ਕਰਦੀਆਂ ਰਹਿਣੀ ਚਾਹੀਦੀਆਂ। ਤੇ ਬਈ ਆਪਾਂ ਤਾਂ ਯਾਰ ਸ਼ੁਰੂ ਤੋਂ ਆਪਾਂ ਜੇ ਮੈਸਾਂ ਨਾਲੋਂ ਡੰਗਰਾਂ ਹਰੇਕ ਕੋਈ ਵੀ ਜਾਨਵਰ ਲਾ ਲਓ, ਮੈਸਾਂ ਹੋ ਗਈਆਂ ਨਾ, ਕੋਈ ਹੋਰ ਪਸ਼ੂ ਪੰਛੀ ਹੋ ਗਿਆ, ਤੇ ਆਪਾਂ ਹਰੇਕ ਨਾਲ ਗੱਲਬਾਤ ਹੀ ਕਰ ਲਈਦੀ ਆ ਤੇ ਵਧੀਆ। ਇਹਨਾਂ ਨੇ ਯਾਰ ਕਿਹੜਾ ਵਿਚਾਰਿਆਂ ਨੇ ਕੁਛ ਬੋਲ ਕੇ ਦੱਸਣਾ ਗਾ, ਚਾਹੇ ਇਹਨਾਂ ਨੂੰ ਮਾੜਾ ਕਹਿ ਲਾ ਚਾਹੇ ਚੰਗਾ ਕਹਿ ਲਾ, ਹੈਂ ਇਮੋਸ਼ਨਸ ਆ ਬਸ। ਇਹਨਾਂ ਨੇ ਕਿਹੜਾ ਕੁਛ ਕਹਿ ਕਹਿਣਾ ਗਾ ਕਿ ਮੈਂ ਹਾਂ ਉਹ ਤੂੰ ਮੈਨੂੰ ਐਂ ਕਿਉਂ ਕਿਹਾ, ਜਾਂ ਆਪਾਂ ਬੰਦੇ ਨੂੰ ਕਹਿ ਦਿੰਦੇ ਹਾਂ ਕਿ ਮੈਂ ਤੂੰ ਤਾਂ ਐਂ ਆ ਯਾਰ, ਅਗਲਾ ਭੱਜ ਕੇ ਪੈ ਜਾਂਦਾ। ਇਹਨਾਂ ਨੇ ਵਿਚਾਰਿਆਂ ਨੇ ਕੁਛ ਨਹੀਂ ਕਹਿਣਾ, ਤੇ ਜਿਵੇਂ ਦਾ ਇਹਨਾਂ ਨੂੰ ਪਾਲੋਗੇ ਵਿਚਾਰਿਆਂ ਨੂੰ, ਇਹ ਉਵੇਂ ਦਾ ਬਸ ਉਹਦਾ ਮੁੱਲ ਮੋੜ ਦੇਣਗੇ। ਤੇ ਬਸ ਐਂ ਗੱਲ ਆ ਯਾਰ, ਆਪਾਂ ਤਾਂ ਹਰੇਕ ਜਾਨਵਰ ਨਾਲ ਐਂ ਬੋਲੀ ਜਾਂਦੇ ਰਹਿੰਦੇ ਹਾਂ ਤੇ ਆਪਦੇ ਆਪ ਨੂੰ ਚੰਗਾ ਲੱਗਦਾ, ਨਾਲੇ ਇਹ ਹੈ ਨਾ ਐਂ ਇਹਨਾਂ ਨੂੰ ਐਂ ਹੋ ਜਾਂਦਾ ਕਿ ਹਾਂ ਬਈ ਸਾਡੀ ਕੇਅਰ ਕਰਦਾ ਗਾ, ਕਿਵੇਂ ਤਾਂ ਸਾਡਾ ਮਾਲਕ ਆ। ਫਿਰ ਇਹ ਵੀ ਉਵੇਂ ਵਫਾ ਕਰਦੇ ਆ ਯਾਰ ਜਾਨਵਰ। ਹੂੰ ਜੇ ਇਹੋ ਜਿਹਾ ਆਪਾਂ ਬੀਜਾਂਗੇ ਉਹੋ ਜਿਹਾ ਆਪਾਂ ਨੂੰ ਵੱਢਣਾ ਵੀ ਪੈਣਾ, ਤੇ ਉਹ ਗੱਲ ਆ। ਤੇ ਉਵੇਂ ਮੋਹ ਕਰਦੇ ਆ ਹੁਣ, ਨਾ ਕੋਈ ਡਰਦੇ ਵੀ ਨਹੀਂ ਲੈ। ਜੇ ਆਪਾਂ ਐਂ ਉੱਪਰ ਬੰਦਾ ਜਿਹੜਾ ਭੱਜੇ ਜਾਂਦੇ ਆ, ਨਾ ਫਿਰਦੇ ਆ ਲੈ। ਤਾਂ ਵੱਡੀ ਬੁੱਢੀ ਜਾਣ ਚਲੇ ਤਾਂ ਮਾੜੀ ਮੋਟੀ ਐਂ ਹੁੰਦਾ ਹੀ ਆ, ਇਹ ਵੀ ਜਾਨਵਰ ਹੀ ਆ। ਪਰ ਹਾਂ ਐਂ ਆ, ਇਹਨਾਂ ਨੂੰ ਐਂ ਪਤਾ ਕਿ ਮੈਂ ਹਾਂ ਆਹ ਬੰਦਾ ਗਾ, ਕਿਵੇਂ ਸਾਨੂੰ ਪਾਉਂਦਾ ਗਾ ਖਾਣ ਨੂੰ। ਹੈਂ ਇੱਕ ਨਾ ਆਪਣਾ ਬਾਈ ਐਂ ਪੁੱਛ ਰਿਹਾ ਸੀ, ਕਮੈਂਟ ਮੈਂ ਪੜ੍ਹਿਆ ਸੀ, ਕਹਿੰਦਾ ਵੀਰੇ ਤੁਸੀਂ ਕਿਹੜੀ ਫੀਡ ਪਾਉਣੇ ਇਹਨਾਂ ਨੂੰ? ਮੈਂ ਕਿਹਾ ਯਾਰ ਆਪਾਂ ਸਟਾਰਟਡ ਫੀਡ ਪਾਉਣਾ ਇਹਨਾਂ ਨੂੰ। ਤੇ ਮੈਂ ਵਿੱਚ ਨਾ ਦੋ ਤਿੰਨ ਦਿਨ ਆਪਾਂ ਛੱਡਤੀ ਸੀ ਫੀਡ ਪਾਉਣੀ, ਮੈਂ ਕਿਹਾ ਚਲੋ ਹੁਣ ਤਾਂ ਪਲ ਗਏ ਯਾਰ, ਵਧੀਆ ਹੋ ਗਏ। ਤੇ ਗੱਲ ਪਤਾ ਕੀ ਹੋਈ, ਮੈਂ ਕਣਕ ਹੁੰਦੀ ਜਿਹੜੀ ਆਪਣੀ, ਕਣਕ ਨੂੰ ਕੁੱਟ ਕੇ ਦੋ ਚਾਰ ਚੀਜ਼ਾਂ ਹੋਰ ਆਪਣੇ ਛੋਲੇ ਛਾਲੇ ਪਾਤੇ ਸੀ ਤੇ ਇਹਨਾਂ ਨੂੰ ਪਾਈ, ਇਹਨਾਂ ਦੀ ਭਈ ਹਜਮ ਹੀ ਨਹੀਂ ਹੋਈ ਯਾਰ ਕਣਕ ਹਲੇ। ਤੇ ਜਿਹੜਾ ਮੈਂ ਇਹ ਤੋਂ ਲੈ ਕੇ ਆਇਆ ਸੀ ਚੂਚੇ, ਉਹ ਕਹਿੰਦਾ ਵੀਰੇ ਹਜੇ ਨਾ ਪਾ ਤੂੰ ਕਣਕ, ਹਜੇ ਫੀਡ ਹੀ ਚੱਲਣ ਦੇ ਇਹਨਾਂ ਨੂੰ, ਦਸ ਕੁ ਦਿਨ ਹੋਰ ਪਾ ਲਓ ਹਜੇ ਫੀਡ, ਛੋਟੇ ਆ ਨਾ ਹਲੇ, ਇਹ ਪਚਾਉਂਦੇ ਨਹੀਂ ਹੈਗੇ। ਹੁਣ ਇਹਨਾਂ ਦੇ ਵਧੀਆ ਪਚ ਪੁਚ ਜਾਂਦੀ ਹੈ। ਪਹਿਲਾਂ ਕੀ ਹੋਇਆ ਸੀ, ਜਿਵੇਂ ਇਹ ਬਿੱਠ ਕਰਦੇ ਆ, ਉਹਦੇ ਨਾਲ ਖੂਨ ਖਾਣ ਆ ਜਾਂਦਾ ਸੀ। ਉਹ ਕਹਿੰਦਾ ਬਿਮਾਰੀ ਆ, ਮੈਂ ਕਿਹਾ ਬਿਮਾਰੀ ਤਾਂ ਨਹੀਂ ਇਹਨੂੰ ਕੋਈ ਹੋਊਗੀ? ਕਹਿੰਦਾ ਬਿਮਾਰੀ ਨਹੀਂ, ਕਹਿੰਦਾ ਤੂੰ ਇਹਦੇ ਚੱਕਰ ਕਣਕ ਕਰਕੇ ਹੋ ਸਕਦਾ ਹੈ, ਤੂੰ ਹਜੇ ਫੀਡ ਪਾ। ਮੈਂ ਕਿਹਾ ਚੱਲ ਠੀਕ ਆ। ਅੱਗੇ ਨਾਲੋਂ ਹੁਣ ਫਰਕ ਆ, ਕੁਛ ਚੂਚਿਆਂ ਦਾ ਫਰਕ ਆ, ਕੁਛ ਹਟ ਵੀ ਗਏ, ਕੁਛ 'ਚ ਹਜੇ ਹੈਗੀ ਹੈ ਪ੍ਰੋਬਲਮ, ਉਹਦੇ ਖਾਤਰ ਮੈਂ ਇੱਕ ਅੱਧੀ ਜਾਂ ਦਵਾਈ ਲੈ ਕੇ ਆਊਂਗਾ, ਉਹਦੇ ਨਾਲ ਕੀ ਪਤਾ ਲੋਟ ਹੋ ਜੇ। ਉਹ ਅੱਗੇ ਨਾਲ ਬਹੁਤ ਜ਼ਿਆਦਾ ਫਰਕ ਹੈ ਇਹਨਾਂ ਦਾ ਇਹ ਚੀਜ਼ ਦਾ। ਆਪਾਂ ਇੱਕ ਦੋ ਦਿਨਾਂ ਤਾਈਂ ਹੋਰ ਵੀ ਆਪਾਂ ਪਾਵਾਂਗੇ, ਮੈਂ ਥੋੜ੍ਹੇ ਦਿਨ ਹੋਰ ਹੋ ਜਾਣ ਦੋ, ਅਸੀਲ ਦਾ ਵੀ ਲਿਆਵਾਂਗੇ ਆਪਾਂ, ਕਿਹਾ ਹੋਇਆ ਮਿੱਤਰ ਨੂੰ, ਕਹਿੰਦਾ ਕੋਈ ਚੱਕਰ ਨਹੀਂ ਲੈ ਜੀ। ਤੇ ਟਾਈਮ ਹੀ ਨਹੀਂ ਯਾਰ ਲੱਗਦਾ ਹੈਗਾ, ਤਾਂ ਕਰਕੇ ਬਲੌਗ ਲੇਟ ਆ ਰਿਹਾ, ਸੌਰੀ ਇਹਦੇ ਕਰਕੇ ਨਾ। ਤੇ ਬਸ ਸਪੋਰਟ ਕਰੋ ਯਾਰ, ਬਲੌਗ ਆਪਾਂ ਲਿਆ ਕਰਾਂਗੇ ਛੇਤੀ ਛੇਤੀ। ਤੇ ਇਹਨਾਂ ਨੂੰ ਬਾਹਰੇ ਵੀ ਕੱਢਾਂਗੇ ਹੁਣ ਆਪਾਂ, ਕਿ ਆਏਂ ਨਹੀਂ ਕਿਤੇ ਪਿੰਜਰੇ 'ਚੋਂ ਬਾਹਰੇ ਕੱਢਤਾ ਨਹੀਂ ਉਰੇ ਰੱਖਤਾ ਹਜੇ ਨਹੀਂ। ਤੇ ਕੁਛ ਕੁ ਦਿਨ ਹੋਰ ਹੋ ਜਾਣ ਇਹਨਾਂ ਨੂੰ, ਹੋਰ ਪਲ ਜਾਣ, ਫਿਰ ਆਪਾਂ ਬਾਹਰੇ ਕੱਢਿਆ ਕਰਾਂਗੇ ਇਹਨਾਂ ਨੂੰ, ਰੂੜੀ ਰਾੜੀ ਤੇ ਚੜਾਇਆ ਕਰਾਂਗੇ, ਸੌਸ ਕਰਾਇਆ ਕਰਾਂਗੇ ਇਹਨਾਂ ਨਾਲ, ਪੂਰੇ ਪੁੱਠੇ ਪੰਗੇ ਕਰਾਂਗੇ ਇਹਨਾਂ ਨੂੰ। ਐਂ ਨੀ ਟਿਕਣ ਦੇਣਾ, ਖਾ ਲਿਆ ਪੀ ਲਿਆ ਬਸ ਪਾਤਾ ਪਿੰਜਰੇ 'ਚ, ਇਹ ਕੰਮ ਨਹੀਂ ਇਹਨਾਂ ਨਾਲ ਹੋਣਾ। ਇਹਨਾਂ ਦਾ ਪਿਆ ਕਰਾਂਗੇ, ਦੇਖੀ ਚੱਲੋ ਇਹਨਾਂ ਦਾ ਬਣਦਾ ਕੀ ਹੈ ਹਜੇ, ਗਾਹ ਪਾਇਆ ਕਰੋ ਇਹਨਾਂ ਦਾ, ਗਲੀ ਗਧੇੜੀ ਪਾਉਣਾ ਹੈਗਾ ਪੂਰਾ। ਖਾਓ ਵੀ ਖਾਓ ਖਾਓ। ਆਹ ਦੇਖੋ ਗਰੋਥ ਚੈੱਕ ਕਰੋ ਯਾਰ ਤੁਸੀਂ ਆਪਣੇ ਚੂਚੇ ਦੀ, ਮਾੜੇ ਮਾੜੇ ਜਿਹੇ ਹੁੰਦੇ ਚੂਚੇ। ਆਹ ਕਲੰਗੀ ਕੁਲੰਗੀ ਕਿਵੇਂ ਆਈ ਇਹਨਾਂ ਦੀ, ਖੜ ਜਾ ਦੇਖੀ ਕਲੰਗੀ ਕੁਲੰਗੀ ਆ ਗਈ ਇਹਨਾਂ ਦੀ। ਤੇ ਨਹੁੰ ਚੈੱਕ ਕਰੋ, ਵੇਟ ਹੋਊਗਾ ਪਾਈਆ।
ਆ ਲੱਗੀ ਪਈ ਆ ਮੈਡਮ ਖਾਣ ਨਾਲ ਟੌਰ ਨਾਲ। ਉਹ ਖੜ ਜਾ ਨੀ, ਪੂਛ ਫੜ ਕੇ ਖਿੱਚ ਲੂੰ ਮੈਂ ਤੇਰੀ। ਆ ਬੌਣਾ ਜਿਹਾ ਆਹ ਬਹੁਤ ਭੈੜੇ ਆ ਯਾਰ ਸੱਚੀ, ਬਿਰਲੇ ਜਿਹੇ ਵਾਲੇ। ਭੁੱਖੇ ਫਿਰ ਨਾ ਇਹ ਦੰਦੀਆਂ ਵੱਢਦੇ ਆ, ਜਿਹਨਾਂ ਨੂੰ ਭੁੱਖ ਪੂਰੀ ਹੋਈ ਫਿਰ ਕੁਛ ਨਹੀਂ ਕਹਿੰਦਾ। ਦੇਖੋ ਆਹ ਕੁਛ ਨਹੀਂ ਕਹਿ ਰਿਹਾ ਹੁਣ। ਲੈ ਲੈ, ਉਹ ਚੁ- ਚੁੰਝ 'ਚ ਵੀ ਇਹਦੇ ਹੱਥ ਪਾਇਆ। ਲੈ, ਇਹੀ ਜੀ ਪਹਿਲਾਂ ਭੁੱਖਾ। ਲੈ ਲੈ, ਕੁਛ ਨਹੀਂ ਕਹਿੰਦਾ ਹੁਣ। ਭੁੱਖੇ ਫਿਰ ਦੰਦੀਆਂ ਵੱਢਦਾ ਕਿ ਹਾਂ ਮੈਨੂੰ ਪਾ ਜੀ ਭੁੱਖ ਲੱਗੀ ਹੈ ਕੁਛ ਖਾਣ ਨੂੰ। ਲੋ ਗਾਇਸ, ਜੇਕਰ ਆਪਣੇ ਚੈਨਲ ਤੇ ਨਵੇਂ ਹੋ ਬਾਬੇ ਦੱਬ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਆਪਣੇ ਨੂੰ। ਆਪਣਾ ਭਰਾ ਜੇਕਰ ਕੋਈ ਚੀਜ਼ ਪੁੱਛਣਾ ਚਾਹੁੰਦਾ ਜਾਂ ਦੱਸਣਾ ਚਾਹੁੰਦਾ ਤਾਂ ਪੁੱਛ ਸਕਦਾ ਜਾਂ ਦੱਸ ਸਕਦਾ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਗਾਇਸ, ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਅੰਦਰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ, ਬਾਈ।